ਨਹੀਂ, ਨਹੀਂ, ਨੇੜਾ ਨਹੀਂ।
ਕੋਈ ਆਰਾਮ ਨਾਲ, ਕੱਲ੍ਹ 19-21 ਦਾ ਤੈਂ ਫਸਣਾ ਫਿਰ।
ਨੇੜਾ ਨਹੀਂ ਯਾਰ, ਮੈਂ ਤੈਨੂੰ ਲੜਾਈ ਨਾ ਪਾਈਂ ਯਾਰ।
ਨੇੜਾ ਕੀ ਨਹੀਂ ਕਰ।
ਲੜਾਈ ਥੋੜਾ ਬੰਦ, ਚੁੱਪ ਕਰ।
ਮਿਲ ਤਾਂ ਲੈਣ ਦਿਓ, ਮਿਲ ਤਾਂ ਲੈਣ ਦੇ ਪਹਿਲਾਂ।
ਮਿਲ
ਹਾਂਜੀ, ਹਾਂਜੀ। ਮਿਲ ਲੈਣ।
ਬੱਬੂ ਠੀਕ ਆ ਓਏ? ਲੈ ਜਾਈਏ ਤੈਨੂੰ ਦਵਾਈ ਦਵੂਈ ਦਵਾਈਏ?
ਓ ਭਾਜੀ, ਮੇਰੇ ਤੇ ਜਾ ਨਹੀਂ ਹੋਣਾ।
ਭਾਜੀ, ਕਿੱਦਾਂ ਹਾਲ ਚਾਲ?
ਗੱਡੀ ਹੈਗੀ ਪੁੱਤ।
ਉਹ ਜਾ ਨਹੀਂ ਹੋਣਾ।
ਉਹ ਗੱਡੀ ਹੈਗੀ, ਗੱਡੀ 'ਚ ਬਹਿ ਕੇ ਜਾਣਾ।
ਭਾਜੀ, ਉਹ ਦੱਸਾਂ ਕਿਆ ਗੱਲ?
ਕੀ ਗੱਲ ਹੋਈ?
ਉਹ ਮੇਰੇ ਬੁਖਾਰ ਬਹੁਤ ਚੜ੍ਹਿਆ ਵਾ।
ਕਿੰਨੇ ਦਿਨ ਹੋ ਗਏ ਬੁਖਾਰ ਚੜ੍ਹੇ ਨੂੰ?
ਮੈਨੂੰ 15 ਕੁ ਦਿਨ ਹੋ ਗਏ।
15 ਦਿਨ ਹੋ ਗਏ?
ਹਾਂਜੀ।
ਦਵਾਈ ਲਈ ਸੀ ਕਿਤਿਓਂ?
ਮੈਂ ਦਵਾਈ ਲਈ ਥੀ।
ਹਾਂ।
ਦੇਖੋ ਤਾਂ ਠੀਕ ਹੈ।
ਹੋਰ ਬੁਖਾਰ ਤਾਂ ਠੀਕ ਹੈ ਹੁਣ?
ਮੈਂ ਕਿਹਾ ਤਾਂ ਇੱਕ ਬੰਦੇ ਨੂੰ, ਮੈਂ ਕਿਹਾ ਕਿ 1 ਕਰੋੜ ਦੀ ਕਾਰ ਬਣਨੀ ਹੈ।
ਹਾਂ। ਅੱਛਾ।
ਬਈ ਤੁਸੀਂ ਚੁੱਪ ਕਰਕੇ ਨਾ, ਮਾੜਾ ਜਿਹਾ ਬੰਦੇ ਉੱਦਾਂ ਦੇ ਲਿਆਓ ਬਈ ਜਿਹੜੇ ਬੰਦਾ ਕੰਮ ਹੋ ਜਾਵੇ।
ਹਾਂ, ਕੀ ਨਾਂ ਕੀ ਆ ਭਾਜੀ ਤੇਰਾ?
ਮੇਰਾ ਨਾਂ ਇੰਦਰਜੀਤ ਹੈ।
ਇੰਦਰਜੀਤ ਆ? ਕਿਹੜਾ ਪਿੰਡ ਕਿਹੜਾ ਤੁਹਾਡਾ?
ਬੀਣੇ ਵਾਲਾ।
ਬੀਣੇ ਵਾਲੇ ਆ?
ਹਾਂਜੀ।
ਕਿ ਕਿੱਥੇ ਪੜ੍ਹੇ, ਕਿੱਥੇ ਤੁਸੀਂ?
ਮੈਂ ਪੜ੍ਹਿਆ ਹੈਗਾ ਇਹ ਪਹਿਲਾਂ ਇੱਥੇ ਸੀਨੀਅਰ ਸੈਕੰਡਰੀ ਚ।
ਅੱਛਾ ਜੀ।
ਫਿਰ ਮੈਂ ਗੜ੍ਹੀ ਮਾਨਸਵਾਲ।
ਅੱਛਾ।
ਫਿਰ ਮੈਂ ਭਟੋਲੀ ਕਾਲਜ।
ਅੱਛਾ।
ਦੋ ਤਿੰਨ ਥਾਂ ਪੜ੍ਹਿਆ ਵਾ।
ਕੀ ਕੀ ਪੜ੍ਹਿਆ, ਕੀ ਕੀ ਪੜ੍ਹਾਈ ਕੀਤੀ ਹੈ?
ਮੈਂ ਕਮਰਸ ਕੀਤੀ ਵੀ।
ਅੱਛਾ।
ਹਾਂਜੀ।
ਫਿਰ ਹੁਣ ਕੀ, ਕੋਈ ਜੌਬ ਵੀ ਕੀਤੀ ਕਿ ਨਹੀਂ ਤੁਸੀਂ?
ਜੌਬ ਮੈਂ ਫੌਜੀ ਹੈ ਜੀ।
ਅੱਛਾ, ਤੁਸੀਂ ਫੌਜੀ ਆ। ਲੈ ਫਿਰ ਫੌਜੀਆਂ ਤਾਂ ਦੁਨੀਆ ਉੱਦਾਂ ਹੀ ਸਲੂਟ ਬਹੁਤ ਕਰਦੀ ਹੈ ਨਾ, ਬਹੁਤ ਇੱਜ਼ਤ ਮਾਣ ਕਰਦੀ ਫੌਜੀਆਂ
ਭਾਜੀ, ਮੈਂ ਕਿਹਾ ਤਾਂ ਬੰਦੇ ਨੂੰ।
ਅੱਛਾ ਜੀ।
ਮੈਂ ਉਹ ਡਾਕਟਰ ਤੇ।
ਅੱਛਾ।
ਫੌਜੀ ਆ ਉਹ ਵੀ।
ਅੱਛਾ ਜੀ।
ਉਹਨੂੰ ਮੈਂ ਸਮਝਾਇਆ ਵੀ।
ਅੱਛਾ ਜੀ।
ਮੈਂ ਕਿਹਾ ਬੰਦੇ ਹੋਣੇ ਇੰਨੇ ਤੁਹਾਡੇ ਨਾਲ।
ਠੀਕ ਹੈ ਜੀ।
ਮਾੜੇ ਉਹਨੂੰ ਸਮਝਾ ਦਿਓ।
ਠੀਕ ਹੈ ਜੀ।
ਨਹੀਂ ਤੁਹਾਡੀ ਪੱਗ ਜਿਹੜੀ ਅੱਗ ਲੱਗਣੀ ਹੈ।
ਆਹ ਭਾਜੀ, ਆਹ ਖਲਾਰਾ ਕਿੱਦਾਂ ਕਾਹਲੇ ਪਾਇਆ ਇਹਨਾਂ? ਕਿੰਨਾ ਬੜਾ ਖਲਾਰਾ ਪਾਇਆ ਇੱਥੇ ਤਾਂ।
ਇਹ ਪਿੱਛੇ ਕਿਸੇ ਬੰਦੇ ਤੁਹਾਡੇ ਵਰਗੇ ਸੇਵਕ ਨੇ ਨਾ ਕੈਮਰੇ ਰਾਹੀਂ, ਉਹ ਕੱਪੜੇ ਸਿੱਟ ਦਿੱਤੇ ਵੇ।
ਹਾਂ, ਅੱਛਾ।
ਉਹ ਮੈਨੂੰ ਸਮਝ ਨਹੀਂ ਆਇਆ।
ਇੱਥੇ ਤਾਂ ਭਾਜੀ ਗਰਮੀ ਬਹੁਤ, ਇੱਥੇ ਤਾਂ ਬਹਿ ਵੀ ਨਹੀਂ ਹੁੰਦਾ।
ਤੇ ਹੁਣ ਕਿਆ?
ਕਿੱਦਾਂ ਬੈਠੇ ਇੱਥੇ ਤੁਸੀਂ?
ਟਾਈਮ ਤਾਂ ਕੱਟਣਾ ਹੀ ਹੈ।
ਬੱਤੀ ਵੀ ਨਹੀਂ ਲਾਈ ਉਹ?
ਬੱਤੀ ਹੈ ਨਹੀਂ।
ਲਗਾਈ ਨਹੀਂ, ਮੀਟਰ ਲਵਾਇਆ ਨਹੀਂ ਇੱਥੇ?
ਮੀਟਰ ਲੱਗਾ ਵਾ ਏ।
ਹੈ ਨਹੀਂ, ਮੀਟਰ ਤਾਂ ਹੈ ਨਹੀਂ ਕਿਤੇ ਲੱਗਿਆ ਨਹੀਂ।
ਉੱਪਰ ਦੋ ਬੱਲਬ ਲਵਾਣੇ ਤੇ।
ਅੱਛਾ, ਬੱਲਬ।
ਮੈਂ ਕਿਹਾ ਵੀ ਭਾਜੀ ਨੂੰ, ਮੈਂ ਕਿਹਾ ਏਦਾਂ ਏਦਾਂ ਕਾਰਨ ਹੈ।
ਹਾਂ।
ਕਹਿੰਦਾ ਪੁੱਤ ਜੇ ਕੁਛ ਉੱਦਾਂ ਦੀ ਗੱਲ ਕਹੀ ਨਾ ਮੈਂ, ਤਾਂ ਮੈਂ ਤੈਨੂੰ ਤਿੰਨ ਕੁ ਦਿਨਾਂ ਬਾਅਦ ਜ਼ਰੂਰ।
ਆਪਾਂ ਬਾਹਰ ਨੂੰ ਚੱਲੀਏ, ਬਾਹਰ ਨੂੰ ਹਵਾ ਚ ਨੂੰ ਆ ਚੱਲੀਏ। ਇੱਥੇ ਬਾਹਰ ਬਹਿ ਕੇ ਗੱਲ ਕਰਦੇ ਆਂ। ਆ ਜਾਓ, ਆ ਜਾਓ, ਆ ਜਾਓ, ਇੱਥੇ ਬਾਹਰ ਬਹਿ ਕੇ ਗੱਲ ਕਰਦੇ ਆਂ ਆਪਾਂ। ਆ ਜਾਓ, ਆ ਜਾਓ।
ਬਹਿ ਲਓ ਇੱਥੇ ਹਵਾ ਹਾਰੇ। ਇਹ ਘਰ ਤੁਹਾਡਾ ਆਪਣਾ ਹੀ ਆ?
ਹਾਂਜੀ।
ਸਰਪੰਚ ਸਾਹਿਬ, ਇਹ ਘਰ ਇਹਨਾਂ ਦਾ ਹੀ ਆ?
ਉੱਦਾਂ ਦੇਖ ਲਓ, ਚੈੱਕ ਚੁੱਕ ਕਰ ਕਰ।
ਅੱਛਾ, ਇਹ ਦੋਨੋਂ ਭਰਾ ਹੈ ਜੀ, ਇੱਕ ਇਹ ਵੀ ਇਹਨਾਂ ਦੇ ਭਰਾ ਆ। ਇੱਧਰ ਆ ਜਾਓ ਸਰਪੰਚ ਸਾਹਿਬ, ਇੱਥੇ ਆ ਜਾਓ, ਇੱਧਰ ਆ ਜਾਓ। ਮੈਂ ਕਿਹਾ ਦੋਨੇ ਭਰਾ ਹੈ ਜੀ ਇਹ?
ਭਰਾ, ਭਰਾ।
ਅੱਛਾ ਜੀ, ਹੋਰ ਇਹਨਾਂ ਦੇ ਪਰਿਵਾਰ ਚ ਕੌਣ ਹੈ ਜੀ, ਕਿੱਦਾਂ?
ਇਹਨਾਂ ਦਾ ਹੈਗੇ ਆ ਤਾਏ ਚਾਚੇ ਸਾਰੇ। ਆਹ ਤਾਏ ਦਾ ਮੁੰਡਾ ਹੈ।
ਅੱਛਾ ਜੀ, ਮਤਲਬ ਇਹਨਾਂ ਦਾ ਨਹੀਂ ਆਪਣਾ ਵਿਆਹ ਨਹੀਂ ਹੋਇਆ ਜੀ ਇਹਨਾਂ ਦਾ ਨਾ, ਦੋਨਾਂ ਦਾ ਨਹੀਂ ਹੋਇਆ ਇਹਨਾਂ ਦਾ। ਘਰ ਦੇ ਹਾਲਾਤ ਵੀ ਦੱਸਦੇ ਕਾਫੀ ਬੁਰੇ ਆ। ਭਾਜੀ, ਫਿਰ ਰੋਟੀ ਪਾਣੀ ਕਿੱਦਾਂ ਛਕਦੇ ਆ?
ਰੋਟੀ ਪਾਣੀ ਖਾਂਦੇ ਜੀ।
ਕਿੱਥੇ ਛਕਦੇ, ਕਿੱਥੇ ਲਿਆਉਂਦੇ ਆ?
ਇੱਥੇ ਆਪਣੇ ਕਮਾਂਦੇ ਜੀ।
ਕਿੱਥੇ ਬਣਾਉਂਦੇ ਕਿੱਥੇ ਤੁਸੀਂ ਸਾਲੇ ਦਾ?
ਇੱਥੇ ਪਕਾ ਲਈ ਚੁੱਲ੍ਹਾ।
ਕਿੱਥੇ ਬਣਾਉਂਦੇ ਸਾਲੇ ਦਾ ਚੁੱਲ੍ਹਾ? ਚੁੱਲ੍ਹਾ ਤਾਂ ਹੈ ਨਹੀਂ ਭਾਜੀ ਯਾਰ, ਕਿੱਥੇ ਬਣਾਉਣਾ ਯਾਰ, ਆਹ ਦੇਖ ਕੀ
ਇੱਥੇ ਬਣਾ ਲਈ ਚੁੱਲ੍ਹਾ ਹੈ। ਸਾਡੇ ਕੋਲ ਚੁੱਲ੍ਹਾ ਹੈਗਾ ਜੀ।
ਨਹੀਂ, ਆਹ ਤਾਂ ਅੰਦਰ ਦੇ ਹਾਲਾਤ ਵੀ ਬਹੁਤ ਦੂਜੇ ਇੱਥੇ ਤਾਂ ਭਾਜੀ ਭੈੜੇ ਆ। ਕਿੱਦਾਂ ਰਹਿੰਦੇ ਕਿੱਦਾਂ ਤੁਸੀਂ ਯਾਰ ਇੱਥੇ, ਆਹ ਦੇ ਹਾਲਾਤ
ਹੋਰ ਟਾਈਮ ਪਾਸ ਆਹੀ ਕਰਦੇ ਹੀ ਹੈ ਜੀ, ਉਹ ਬੜਾ ਔਖਾ ਜਿਹਾ ਹੁੰਦਾ।
ਹਾਂ।
ਨਹੀਂ, ਨੇਣਾ ਨਹੀਂ ਯਾਰ ਹੈਗਾ ਹਰੀਓਮ, ਨਹੀਂ ਨੇਣਾ ਨਹੀਂ, ਮੈਂ ਤੈਨੂੰ ਕਹਤਾ ਨੇਣਾ ਨਹੀਂ ਹੈਗਾ। ਨੇਣਾ ਨਹੀਂ ਹੈਗਾ। ਇੱਧਰ ਨੂੰ ਆ ਜਾ।
ਸਰਪੰਚ ਸਾਹਿਬ, ਕਿੱਦਾਂ ਫੇਰ ਇਹਨਾਂ ਦਾ ਹੁਣ ਕਿੱਦਾਂ ਕਰੀਏ ਜੀ? ਕੀ ਹੁਕਮ ਹੈ ਜੀ ਸਾਨੂੰ, ਕਿੱਦਾਂ ਕਰੀਏ ਇਹਨਾਂ ਦਾ ਭਾਜੀ ਹੁਣਾਂ ਦਾ ਹੁਣ?
ਨਹੀਂ, ਸਾਡਾ ਤਾਂ ਠੀਕ ਹੋ ਜਾ, ਵਧੀਆ ਗੱਲ ਹੈ ਸਾਡਾ।
ਲੈ ਜਾਓ। ਹਾਂਜੀ, ਹਾਂਜੀ, ਕਿਉਂਕਿ ਹਾਲਾਤ ਤਾਂ ਘਰ ਦੇ ਬਹੁਤ ਬੁਰੇ ਆ ਇੱਥੇ, ਹਾਲਾਤ ਜਿਹੜੇ ਆਪਾਂ ਦੇਖਦੇ, ਮੈਨੂੰ ਲੱਗਦਾ ਭਾਜੀ ਉਹ ਵੀ ਮੈਂਟਲੀ ਅਪਸੈਟ ਹੀ ਆ ਨਾ, ਉਹ ਵੀ ਮੈਂਟਲੀ ਅਪਸੈਟ ਆ।
ਇਹ ਕਾਮਰਸ ਦਾ ਸਟੂਡੈਂਟ ਥਾ ਜੀ।
ਆਹ ਦੱਸਦੇ ਪਏ, ਪੜ੍ਹੇ ਉਹ ਤਾਂ ਕਾਫੀ ਆ।
ਇਹ ਤੂੰ ਨੇਣਾ ਨੇਣਾ ਨੂੰ ਚਾਚਾ ਬੱਕ ਤੂੰ, ਮੈਂ ਤਾਂ ਅੱਗੇ ਵੀ ਤੂੰ ਕਹਿੰਦਾ ਤਾਂ ਤੈਨੂੰ ਮੈਂ ਅੱਗੇ 20 ਵਾਰ ਸਮਝਾਇਆ। ਇਹ ਸਭ ਤੇਰੀ ਕਰਾਮਾਤ ਹੋਇਆ। ਅੱਗੇ ਵੀ ਤੂੰ ਉੱਥੇ ਵੀ ਮੈਨੂੰ ਕਹਿੰਦਾ ਇਹ ਜਿਹੜੀ ਤਾਂ ਪੁਲਿਸ ਨਹੀਂ ਆਣੀ ਤੈਨੂੰ ਦੇਖਦਾ।
ਕੋਈ ਗੱਲ ਆਹੋ। ਕੋਈ ਗੱਲ ਨਹੀਂ ਭਾਜੀ, ਆਪ ਭਾਜੀ, ਤੇਰਾ ਕੀ ਨਾਂ ਆ?
ਉਹ ਵਿਜੇ।
ਹੈ ਭਾਜੀ?
ਤੈਨੂੰ ਮੈਂ ਦੱਸ ਦਿੰਦਾ।
ਉਹ ਕੋਈ ਭਾਜੀ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ ਭਾਜੀ, ਕੀ ਹੋਇਆ? ਤੇਰਾ ਨਾਂ ਕੀ ਆ?
ਹੈਂ?
ਤੇਰਾ ਕੀ ਨਾਂ ਆ?
ਮੇਰਾ ਨਾਮ ਵਿਜੇ ਕੁਮਾਰ।
ਵਿਜੇ ਕੁਮਾਰ ਆ?
ਹਾਂਜੀ।
ਇਹ ਤੇ ਆਹੀ ਪਿੰਡ ਤੇਰਾ ਕੀ, ਉਹ ਕੀ ਭਰਾ ਲੱਗਦਾ ਬਾਈ ਤੇਰਾ?
ਉਹ ਭਰਾ ਲੱਗਦਾ ਜੀ, ਇਹਨੂੰ ਹੁਣ ਇੱਥੇ ਚੈੱਕ ਕਰ ਲਓ।
ਕੀ ਹੋਇਆ? ਕੋਈ ਨਹੀਂ,
ਪਹਿਲੇ ਮੇਰੀ ਗੱਲ ਸੁਣ, ਇਹ ਤੇ ਨਹੀਂ ਜਦ ਇੱਥੇ ਚੈੱਕ ਕਰ ਲਓ।
ਕਰ ਲੈਣ, ਕਰ ਲੈਣ, ਕੀ ਹੋਇਆ ਕੀ ਇਹਨੂੰ?
ਇੱਥੇ ਦਵਾਈ ਦੇ ਦਿਓ ਇੱਥੇ।
ਇੱਥੇ ਦੇ ਦੇ।
ਉੱਧਰ ਤੇ ਤੁਰ ਨਹੀਂ ਹੁੰਦਾ ਜੀ, ਉੱਧਰ ਠੀਕ ਹੈ ਜੀ।
ਤੁਰ ਨਹੀਂ ਹੁੰਦਾ ਇਹਨੂੰ, ਹੈਂ? ਹੋਰ ਕੋਈ ਬੁਖਾਰ ਚੜ੍ਹਿਆ ਨਾ, ਕੋਈ ਬੁਖਾਰ ਚੜ੍ਹਿਆ?
ਨਹੀਂ, ਤੂੰ ਦੇਖ ਲਓ ਜੀ, ਮੈਨੂੰ ਤਾਂ ਪਤਾ ਨਹੀਂ।
ਦੇਖੋ।
ਤੂੰ ਕਹਿ ਡਾਕਟਰ ਲੈ ਕੇ ਜਾਣਾ, ਮੈਂ ਨਾਲ ਚੱਲਾ ਉਹਦੇ।
ਭਰਾਵਾ, ਨਹੀਂ, ਨਹੀਂ, ਮੈਂ ਜੱਟ ਨਹੀਂ ਲੈਣਾ ਯਾਰ, ਨਹੀਂ ਲੈਣਾ ਯਾਰ, ਮੈਂ ਜੱਟ ਨਾਰੇ ਨਹੀਂ ਲੈਣਾ।
ਕੱਲ੍ਹ ਹੀ ਲੈ ਕੇ ਜਾਣਾ।
ਨਹੀਂ ਲੈਣਾ।
ਕੱਲ੍ਹ 19 21 ਗੱਲ ਹੋ ਗਈ।
ਹੋਈ ਜਾਣ ਦੇ।
ਕੱਲ੍ਹ ਹੀ ਹੋ ਜਾਵੇ।
ਨਹੀਂ, ਨਹੀਂ ਲੈਣਾ।
ਸਾਲਾ ਸਾਡਾ ਭਰਾ
ਯਾਰ, ਨਹੀਂ ਲੈਣਾ ਭਰਾ, ਉੱਥੇ ਨਹੀਂ ਲੈਣਾ।
ਕੋਈ ਗੱਲ
ਨਹੀਂ। ਫੇਰ ਠੀਕ ਹੋ ਜਾਊਗਾ ਮਾੜਾ।
ਰਹਿਣ ਦੇ, ਨਹੀਂ ਲੈਣਾ। ਨਹੀਂ ਲੈਣਾ।
ਕੋਈ ਨਹੀਂ ਭਾਜੀ, ਠੀਕ।
ਮੈਂ ਤੈਨੂੰ ਆਹ ਜਗ੍ਹਾ ਨਹੀਂ ਲੈਣਾ ਯਾਰ।
ਭਾਜੀ,
ਤੂੰ ਪਰਸੋਂ ਕਹਿੰਦਾ ਲੈ ਜਾਈਂ, ਤੈਨੂੰ
ਮੈਂ ਤੈਨੂੰ ਕਦ ਕਿਹਾ ਲੈ ਜਾਈਂ? ਮੈਂ ਤੈਨੂੰ ਕਿਹਾ ਕਦ ਕਿਹਾ ਸੀ? ਤੈਨੂੰ ਕਿਹਾ ਨਾ ਸੀ, ਸੇਠੂ ਪੁਲਿਸ ਕਿਹੜੀ ਲਿਆ, ਪੁਲਿਸ ਕਿਹੜੀ ਲੈਣੀ ਤੈਂ?
ਕਿਹੜੀ ਪੁਲਿਸ?
ਸੇਠੂ ਕਹਿੰਦਾ ਪੁਲਿਸ ਲੈਣੀ।
ਉਹਨੇ ਕਿਆ ਲੈਣਾ ਦੇਣਾ ਉਹ ਇਹਦੀ ਭਲਾਈ 'ਚ ਲੱਗਾ ਇੱਕ ਵਿਚਾਰਾ।
ਚੈੱਕ ਕਰਾ ਕੇ ਛੱਡ ਦੇਣਾ।
ਨਹੀਂ, ਨਹੀਂ, ਇੱਥੇ ਤੇ ਚੈੱਕ।
ਉਹ ਬਈ ਇੱਥੇ ਝੁੱਗੀ ਕਰਾਇਆ ਦੇ।
ਇੱਥੇ ਨਹੀਂ,
ਝੁੱਗੀ ਚੈੱਕ।
ਆ ਤੂੰ ਕਿੱਥੇ ਚੈੱਕ ਕਰਾਇਆ ਨੇ?
ਇੱਥੇ ਥੋੜਾ ਪਾਗਲ
ਨਹੀਂ, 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 ਹਸਪੀਟਲ ਕਿਹੜੇ ਹੋਣਾ ਤੂੰ?
ਬੱਬੂ, ਠੀਕ ਹੋ ਜਾਣਾ ਤਾਂ ਕਾਕਾ, ਤੈਨੂੰ ਹਸਪਤਾਲ ਲੈ ਕੇ ਚੱਲੇ, ਚਾਰ ਪੈਸੇ ਲੈਣੇ
ਕਿਤੇ ਲੈਣਾ? ਉਹ ਨਹੀਂ, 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 ਕਿਸ ਬੱਬੂ ਤੇ ਕਿਤੇ ਨਹੀਂ ਜਾਣਾ।
ਉਹ ਭਾਜੀ, ਪੁਲ ਉੱਥੇ ਨਹੀਂ, ਹਸਪੀਟਲ 'ਚ ਜਾ ਹੋਣਾ, ਗੁਰਦੁਆਰੇ 'ਚ ਹੈ ਉੱਥੇ। ਉੱਥੇ ਮੱਥਾ ਟੇਕਣਾ ਪੈਣਾ।
ਮੱਥਾ ਟੇਕ ਕੇ ਚੱਲ ਚੱਲਦੇ ਆ ਗੁਰਦੁਆਰੇ, ਮੱਥਾ ਟੇਕ ਕੇ।
ਕਿਤੇ ਨਹੀਂ ਜਾਣਾ ਯਾਰ।
ਉਹ ਗੁਰਦੁਆਰੇ ਮੱਥਾ ਟੇਕ ਲੈਣ ਦੇ ਭਾਜੀ ਉਹਨੂੰ।
ਨਹੀਂ ਜਾਣਾ ਤੈਂ।
ਗੁਰਦੁਆਰੇ।
ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ ਭਾਜੀ।
ਨਹੀਂ ਜਾਣਾ ਭਾਜੀ।
ਭਾਜੀ, ਗੁਰਦੁਆਰੇ ਮੱਥਾ ਟੇਕ।
ਕਿਤੇ ਨਹੀਂ।
ਉਹ ਠੀਕ ਹੋ ਜਾਊਗਾ।
ਨਹੀਂ ਜੱਟ ਕੇ ਕਹਿੰਦੇ ਨਹੀਂ ਲੈਣਾ ਕਿਤੇ ਨਹੀਂ ਭਾਈ।
ਉਹ ਠੀਕ ਹੋ ਜਾਊਗਾ।
ਉਹ ਐਵੇਂ ਠੀਕ ਕਿੱਦਾਂ ਹੋ ਜਾਊਗਾ?
ਠੀਕ ਹੋ ਜਾਊਗਾ।
ਭਾਜੀ, ਨਹੀਂ ਲੈਣਾ, ਮੈਂ ਇੱਥੇ ਹੀ ਠੀਕ ਕਰ ਲੈਣਾ ਇਹ ਯਾਰ।
ਹੈ
ਉੱਧਰ ਚੈੱਕ ਕਰ ਲਓ, ਦਵਾਈ ਦੇ ਦਿਓ।
ਓਹੋ, ਗੱਲ
ਫਿਰ ਚੈੱਕ ਕਰਕੇ ਦਵਾਈ ਦੇਣਗੇ।
ਉਹਦਾ ਬਲੱਡ ਬਲੂਡ ਚੈੱਕ ਕਰਾ ਕੇ ਇੱਥੇ ਹੀ ਛੱਡ ਦੇਣਾ।
ਠੀਕ ਹੋ ਜਾਣਾ, 2-4 ਦਿਨ ਇੱਥੇ ਛੱਡ ਦੇਣ ਦੇ।
ਨਹੀਂ, ਨਹੀਂ, ਇੱਥੇ ਨਹੀਂ।
ਉਹ ਇੱਥੇ ਛੱਡ ਦੇਣਾ, ਰਹਿਣ ਦੇ ਹੁਣ ਤਾਂ
ਭਾਜੀ, ਨਹੀਂ, ਨਹੀਂ, ਜੱਟ ਕੇ ਨਹੀਂ ਲੈਣਾ, ਮੈਂ ਕਿਹਾ ਨਹੀਂ ਲੈਣਾ।
ਲਾਈਟ ਨਹੀਂ ਲੱਗਣ ਦਿੰਦਾ ਇੱਥੇ।
ਹਾਂਜੀ ਹਾਂਜੀ।
ਇਹਨੂੰ ਨਾ ਸਾਰਾ ਹੀ ਆਪਣੇ ਜਿੰਦਾ ਲੱਗ ਜਾਣਾ। ਉਹਦਾ ਖਾਤਾ ਖਲਾਵਾ, ਪੈਸੇ ਜਮ੍ਹਾਂ ਕਰਾਉਂਦਾ 1.5 ਲੱਖ ਦੇ ਖਾਤੇ।
ਅੱਛਾ ਜੀ।
ਇਹਦੇ ਇਹ ਹੈ ਨਹੀਂ ਸਾਲਾ।
ਪਰ ਘਰ ਦੇ ਹਾਲਾਤ ਬਹੁਤ
ਅੱਛਾ, ਮੀਟਰ ਵਾਲਾ ਮੈਂ ਲਵਾਉਣ ਲੱਗਾ, ਨਹੀਂ ਲੱਗਣ ਦਿਆ ਕਰਦਾ।
ਹਾਂਜੀ।
ਧੱਕਾ ਕਰਨਾ ਬੜੀ ਨਾ।
ਇੱਥੇ ਛੱਡ ਜਾਣਾ, ਆਪੇ ਛੱਡ ਜਾਣਾ।
ਨਹੀਂ, ਨਹੀਂ,
ਤੂੰ ਨਾਲ
ਨਾਲੇ ਵਾਪਸ ਆ ਮੈਂ ਕਹਿੰਦਾ ਤੂੰ ਵੀ ਚੱਲ ਨਾਲੇ ਆ ਜਾ।
ਚੱਲ ਵੀ ਤੂੰ ਵੀ ਨਾਲੇ ਆ ਜਾ, ਲਾ ਜਾਂਦੇ ਆਪਾਂ।
ਆ ਤੈਨੂੰ ਵੀ ਨਾਲੇ ਲੈ ਚੱਲਦੇ ਭਾਜੀ। ਆ ਚਲੀਏ, ਆ ਤੂੰ ਵੀ ਨਾਲੇ ਆ ਜਾ।
ਨਾਲ ਚੱਲ ਤੂੰ।
ਇੱਥੇ ਚੈੱਕ ਕਰਕੇ।
ਚੱਲ ਆ ਜਾਂਦਾ, ਮੈਂ ਵੀ ਨਾਲੇ ਹੀ ਜਾਣਾ।
ਐ ਵੀ ਮਾਰੀ ਜਾਂਦਾ।
ਸਾਡੇ ਕੋਲ ਪ੍ਰਬੰਧ ਥੋੜੋ ਇਹਨੂੰ ਚੈੱਕ ਕਰਨ ਦਾ।
ਉਹ ਝੁੱਗੀ ਜਿਹੜੇ ਝੁੱਗੀ ਚੈੱਕ ਕਰਾ ਕੇ ਦੇਣਾ।
ਤੂੰ ਵੀ ਚੱਲ ਮੇਰੇ ਨਾਲ।
ਡਾਕਟਰਾਂ ਮਸ਼ੀਨਾਂ ਲਾਊਗੇ ਤੂੰ ਹੁਣ ਲੈਣਾ।
ਭਾਜੀ, ਏਦਾਂ ਨੰਬਰ ਨਹੀਂ ਬਣਨਾ। ਤੁਸੀਂ ਆਓ ਖੁਦ ਕਾਰ 'ਚ।
ਕਾਰ 'ਚ ਆਵੇ।
ਸਵੇਰੇ ਇੱਥੇ ਦੇ ਜਾਓ ਤਾਂ ਮੱਥਾ ਟੇਕ ਹੋਣਾ।
ਟੇਕ ਹੋ ਜਾਣਾ, ਟੇਕ ਹੋਣਾ, ਟਾਈਮ ਹੈਗਾ।
ਤਾਂ ਇੰਨੇ ਬੰਦੇ ਇੱਕ
ਉਹਨੇ ਭਾਜੀ ਲੈਣਾ ਨਹੀਂ।
ਉਹ ਯਾਰ ਤੂੰ
ਕਿਤੇ ਨੂੰ ਨਹੀਂ ਲੈਣਾ ਯਾਰ, ਤੈਨੂੰ ਕਿ ਨਹੀਂ ਲੈਣਾ।
ਉਹ ਚੈੱਕ ਕਰ ਤੂੰ ਚੱਲ
ਮੈਂ ਤੇ ਨਹੀਂ ਲੈਣਾ ਯਾਰ।
ਉਹ ਤੂੰ ਵੀ ਨਾਲ ਚੱਲ।
ਆ ਕਰਦਾ ਗਿਆ ਸਾਲਾ ਡੂੰਘ ਜਾਣਾ।
ਉਹ ਕੋਈ ਕੋਈ ਨੀ, ਕੋਈ ਨੀ,
ਲੈ ਘੰਟਾ ਹੋ ਗਿਆ ਲੱਗੇ ਨੂੰ ਯਾਰ। ਲੈ ਮੈਨੂੰ ਲੈਣਾ।
ਟੈਨਸ਼ਨ ਨਾ ਲਓ ਤੁਸੀਂ, ਐਡੀ ਬੜੀ ਗੱਲ ਨਹੀਂ ਹੈਗੀ, ਕੋਈ ਟੈਨਸ਼ਨ ਨਾ ਲਓ।
ਨਹੀਂ ਨਾ ਨਹੀਂ, ਪੈਸਾ ਹਾਰੀ ਮੈਂ ਪੰਗਾ ਪਾਇਆ।
ਉਹ ਭਾਜੀ, ਗੱਲ ਸੁਣ, ਗੱਲ ਸੁਣ।
ਨਹੀਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਨਹੀਂ ਜਾਣਾ, ਮੈਂ ਜਾਣਾ।
ਉਹ ਠੀਕ ਹੋ ਜਾਊਗਾ ਭਾਜੀ।
ਇੱਥੇ ਠੀਕ ਕਰ ਲੈਣਾ ਸੀ।
ਗੱਲ ਠੀਕ ਹੋ ਜਾਊਗਾ, ਉਹ ਠੀਕ ਹੋ ਜਾਊਗਾ।
ਉਹ ਨਹੀਂ ਯਾਰ, ਮੈਂ ਨਹੀਂ ਜਾਣਾ ਯਾਰ, ਨਹੀਂ ਜਾਣਾ।
ਮੈਂ ਵੀ ਚੱਲ ਪੈਂਦਾ। ਵਾਪਸ ਆ ਜਾਣਾ।
ਇਹ ਤਾਂ ਚੱਲੇ ਪੱਖ ਹੋ ਰਹਾ।
ਮੈਂ ਵੀ ਚੱਲ ਪੈਣਾ।
ਨਹੀਂ, ਨਹੀਂ, ਨਹੀਂ ਯਾਰ।
ਉਹ ਭਾਜੀ,
ਮੱਥਾ ਟੇਕ ਕੇ ਆਇਆ ਨਾ, ਉਹਨੇ ਵਾਪਸ।
ਜਾ ਮੈਂ ਵੀ ਮੱਥਾ ਟੇਕ, ਕਿਹੜਾ ਮੱਥਾ ਟੇਕ ਕੇ ਆਇਆ? ਨਹੀਂ, ਨਹੀਂ।
ਹਾਂਜੀ, ਹਾਂਜੀ।
ਯਾਰ।
ਤੇ ਤੁਸੀਂ ਖੁਦ ਆਓ।
ਭਾਜੀ, ਅਸੀਂ ਨਹੀਂ
ਪਿਆਰ ਨਾਲ।
ਇੱਕ ਮਿੰਟ, ਗੱਲ ਤਾਂ ਕਰ।
ਅਸੀਂ ਨਹੀਂ ਲੈਣਾ।
ਤੁਸੀਂ ਪਿਆਰ ਨਾਲ ਖੁਦ ਆਓ।
ਅਸੀਂ ਕਿਤੇ ਨਾ ਦੇ।
ਗੱਲ ਤਾਂ ਕਰਨ ਦੇ ਉਹਨੂੰ।
ਕੋਈ ਨੀ, ਕੋਈ ਨੀ।
ਭਾਜੀ, ਤੁਸੀਂ ਪਿਆਰ ਨਾਲ ਆਓ ਖੁਦ ਸਵੇਰੇ, ਤਾਂ ਲੈ ਕੇ ਜਾਓ।
ਉਹ ਤੂੰ ਨੇ ਕਾਹਨੂੰ ਲੈ ਕੇ ਜਾਣਾ ਯਾਰ, ਕਿਤੇ ਨੂੰ ਨਹੀਂ ਜਾਣਾ।
ਤੂੰ ਚੁੱਪ ਤਾਂ ਰਹਿ।
ਤੂੰ ਰੋਟੀ ਇੱਥੇ ਖਾਈ ਜਾਂਦੇ।
ਮੈਂ ਮੰਨਦਾ, ਮੈਂ ਜਾਣਾ।
ਉਹ ਵੀ
ਜਾ ਫਿਰ ਜਾ।
ਉਹ ਕੋਈ ਨੀ, ਜਾਣ ਦੋ, ਠੀਕ ਹੋ ਜਾਊਗਾ ਯਾਰ। ਉਹ ਕਹਿੰਦਾ ਜਾਣਾ।
ਗੱਲ ਸੁਣ।
ਆ ਕੋਈ ਨੀ, ਉਹ ਕਹਿੰਦਾ ਜਾਣਾ, ਜਾ ਲੈਣ ਦੇ ਭਾਜੀ, ਕੋਈ ਨਹੀਂ, ਜਾ ਲੈਣ ਦੇ।
ਨਹੀਂ ਜੀ ਭਾਜੀ, ਨਹੀਂ।
ਉਹ ਜਾ, ਉਹ ਠੀਕ ਹੋ ਜਾਊਗਾ। ਉਹ ਪਾ ਮੇਰੇ ਗੱਲ, ਉਹ ਠੀਕ ਹੋ ਲੈਣ ਦੇ ਉਹਨੂੰ।
ਉਹ ਨਹੀਂ ਠੀਕ ਹੋਣਾ।
ਉਹ ਠੀਕ ਹੋ ਲੈਣ ਦੇ ਭਾਜੀ, ਠੀਕ ਹੋ ਲੈਣ ਦੇ।
ਨਹੀਂ, ਨਹੀਂ, ਮੈਂ ਨਹੀਂ ਲੈਣਾ, ਮੈਂ ਇੱਥੇ ਠੀਕ ਕਰ ਲੈਣਾ।
ਭਾਜੀ, ਗੱਲ ਕਿੰਨੇ ਚਿਰ ਮੇਰੀ ਗੱਲ ਕਿੰਨੇ ਚਿਰ ਦਾ ਤੂੰ ਹੋਇਆ ਨਹੀਂ ਭਾਜੀ ਅੱਗੇ ਠੀਕ ਹੋ
ਮੈਂ ਕਿਹਾ ਮੈਂ ਇੱਥੇ ਠੀਕ ਕਰ ਨਹੀਂ, ਮੈਂ ਇੱਥੇ ਠੀਕ ਮੈਂ ਕਰ ਮੈਂ ਕਿਹਾ ਕਰ ਦੇਣਾ ਠੀਕ ਹੈ।
ਤੂੰ ਵੀ ਨਾਲ ਚੱਲ
ਭਾਜੀ, ਤੂੰ ਵੀ ਨਾਲ ਆ ਜਾ।
ਮੈਂ ਕਿਤੇ ਨਹੀਂ ਲੈਣਾ ਯਾਰ, ਨਹੀਂ ਜਾਣਾ ਸੀ।
ਹੱਥ ਜੜਾ ਲੈ।
ਤੂੰ ਨਾਲ ਜਾਇਆ।
ਨਹੀਂ ਜਾਣਾ ਕਿਤੇ, ਨਹੀਂ ਜਾਣਾ।
ਠੀਕ ਹੋ ਜਾਊਗਾ ਆਪਾਂ।
ਯਾਰ ਕਿਆ ਕਹਿੰਦੇ ਨਹੀਂ ਜਾਣਾ ਯਾਰ, ਮੈਂ ਨਹੀਂ ਜਾਣਾ।
ਮਾੜਾ।
ਨਹੀਂ ਜਾਣਾ ਯਾਰ ਹਰੀ।
ਗਰਮੀ ਪਿਆ।
ਨਹੀਂ ਨਹੀਂ ਯਾਰ, ਮੈਂ ਜਾਣਾ, ਤੈਨੂੰ ਦੱਸ ਦਿੰਦਾ।
ਯਾਰ ਨੇ ਰੋਟੀ ਖਾਣੀ ਵਧੀਆ।
ਮੈਂ ਰੋਟੀ ਤੇ ਖਾਈ ਜਾਂਦਾ ਮੇਰੇ ਤੋਂ ਵਧੀਆ।
ਉਹ ਤੈਨੂੰ ਵਧੀਆ ਗੱਲ ਆ, ਕਿਹੜਾ ਦਿਨ ਅੱਗੇ ਤੂੰ ਹੀ ਦਿੰਦਾ।
ਮੈਂ ਉਹਨੂੰ ਮੰਨ ਦਿੰਦਾ ਯਾਰ। ਮੈਂ ਮਾਰਨ ਨਹੀਂ ਲੈਣਾ ਯਾਰ।
ਸਾਡਾ ਨਹੀਂ ਕਿਹੜਾ ਮੰਨਦਾ।
ਉੱਥੇ ਬੈਠੇ ਰਹੇ ਰੋਟੀ ਖਾਈ।
ਤੂੰ ਅੰਦਰ ਬੈਠ ਜਾ।
ਆਹ, ਉਹਦੀ ਗੱਲ ਵੀ ਸੁਣ ਲਓ ਯਾਰ, ਉਹਦੀ
ਨਹੀਂ ਜਾਣਾ, ਨਾ ਜਾ, ਨਾ ਹੀ ਨਾਲ।
ਉਹ ਤੂੰ ਅੰਦਰ ਵੜ ਜਾ।
ਉਹ ਕੋਈ ਗੱਲ ਨਹੀਂ।
ਉਹ ਕੋਈ ਨੀ, ਉਹਦੀ ਗੱਲ ਵੀ ਸੁਣ ਲਓ, ਉਹਦੀ ਗੱਲ ਸੁਣ ਲਓ।
ਮੈਂ ਨਹੀਂ ਜਾਣਾ ਤੇ ਦੱਸ।
ਉਹਦੀ ਗੱਲ ਤਾਂ ਸੁਣ ਲਓ ਕੀ ਕਹਿੰਦਾ।
ਉਹ ਜਦ ਕੇ ਨਹੀਂ ਲੈਣਾ ਯਾਰ, ਮੈਂ ਤਾਂ ਨਾ ਦਿੱਤੇ ਕਦੀ।
ਉਹ ਤੂੰ ਇਹਦੀ ਗੱਲ ਉਹ ਮੈਂ ਤਾਂ ਚਾਚੇ
ਤੂੰ ਸੇਠ, ਤੂੰ ਚਾਚਾ ਯਾਰ ਬਾਹਰ ਨੂੰ। ਨਹੀਂ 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 ਯਾਰ, ਤੈਨੂੰ ਕਹਿੰਦਾ ਕਿਹੜੇ ਤੂੰ ਇੰਨੇ ਬੰਦੇ
ਗੱਲ ਤਾਂ ਸੁਣ ਲੈ ਭਾਜੀ।
ਪਾਗਲ।
ਉਹ ਰਹਿ ਜਾ, ਨਹੀਂ ਨਹੀਂ ਯਾਰ, ਨਹੀਂ ਨਹੀਂ।
ਭਲਾਈ ਲੈ ਆਏ ਆ ਸਾਰੇ ਪਿੰਡ ਨੂੰ ਪਰ ਭਲਾਈ ਲੈ।
ਨਹੀਂ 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 ਯਾਰ।
ਉਹ ਭਾਜੀ ਠੀਕ ਹੋ ਜਾਊਗਾ ਯਾਰ।
ਭਾਜੀ, ਮੈਂ ਨਹੀਂ, ਨਹੀਂ।
ਉਹ ਸਾਡੇ ਹੱਥ ਚੜਾ ਲਾ।
ਨਹੀਂ, ਨਹੀਂ ਭਾਜੀ।
ਸਾਡੇ ਹੱਥ ਚੜਾ ਲਾ, ਉਹ ਸਾਡੇ ਹੱਥ ਚੜਾ
ਭਾਜੀ, ਮੈਂ ਨਹੀਂ।
ਗੱਲ ਤਾਂ ਸੁਣ ਲੈ ਭਾਜੀ।
ਯਾਰ ਤੇ ਨਾ ਦੇ ਨਹੀਂ ਗੱਲ, ਮੈਂ ਨਹੀਂ ਸੁਣੀ ਯਾਰ। ਨਹੀਂ, ਮੈਂ ਨਹੀਂ ਸੁਣੀ ਯਾਰ।
ਵਿਜੇ, ਤੂੰ ਚੁੱਪ
ਮੈਂ ਭਾਜੀ, ਭਾਜੀ ਮੇਰੀ ਗੱਲ ਸੁਣ, ਮੈਂ ਨਹੀਂ ਲੈਣਾ।
ਉਹ ਤੈਂ
ਮੈਂ ਹਜੇ ਵੀ ਦੱਸ ਦਿੰਦਾ ਮੈਂ ਨਹੀਂ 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 ਦੱਸ ਦਿੰਦਾ ਮੈਂ ਨਹੀਂ ਨਹੀਂ ਨਹੀਂ, ਮੈਂ ਨਹੀਂ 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 ਯਾਰ, ਮੈਂ ਤੈਨੂੰ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਕਿਤੇ ਵੀ।
ਉਹ ਤੂੰ ਵੀ ਨਾਲ ਚੱਲ ਪਾ। ਮੈਂ ਵੀ ਕੋਲ ਬੈਠੂੰਗਾ।
ਵਿਜੇ।
ਮੈਂ ਨਹੀਂ
ਉਹ ਭਾਜੀ, ਉਹਦੀ ਗੱਲ ਵੀ ਸੁਣ ਲੈ ਯਾਰ।
ਉਹਦੀ ਗੱਲ ਤਾਂ ਸੁਣ ਲੈ।
ਉਹਦੀ ਗੱਲ ਤਾਂ ਸੁਣ ਲਓ ਕੀ ਕਹਿੰਦਾ।
ਇਹ ਗੱਲ ਉਹਦੇ ਦਿਮਾਗ ਹੈ ਮੇਰੇ ਤੱਕ, ਮੈਨੂੰ ਪਤਾ ਤੇ ਕਿੱਦਾਂ ਠੀਕ ਹੋਣਾ, ਪਰ ਇਹਨੂੰ ਮੈਨੂੰ ਪਤਾ ਹੈ, ਮੈਂ ਬੜੇ ਬੜੇ ਭਾਜੀ ਨਹੀਂ ਲੈਣਾ।
ਉਹ ਗੱਲ ਨਹੀਂ ਲੱਗਣੀ, ਨਹੀਂ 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 ਨਹੀਂ।
ਹਾਂ ਦੇ। ਬਸ ਠੀਕ ਹੈ।
ਨਹੀਂ ਨਹੀਂ, ਗੱਲ ਸੁਣ, ਗੱਲ ਸੁਣ।
ਉਹ ਤਾਂ ਗੱਲ ਸੁਣ। ਗੱਲ ਸੁਣ।
ਏਦਾਂ ਦੀ
ਪੂਰਾ ਦਿਮਾਗ ਨਹੀਂ ਠੀਕ।
ਕੋਈ ਨਹੀਂ, ਕੋਈ ਨਹੀਂ, ਨਹੀਂ।
ਉਹ ਕੱਖ ਨਹੀਂ ਰਹਿਣਾ।
ਤੈਨੂੰ ਕਹਿੰਦੇ ਨਹੀਂ ਨਹੀਂ।
ਉਹ ਗੱਲ ਤਾਂ ਸੁਣ ਲੈ ਸਾਡੀ।
ਥੋੜਾ ਗੱਲ ਸੁਣ।
ਉਹ ਕੱਖ ਨਹੀਂ ਰਹਿਣਾ ਕਿਉਂਕਿ ਇਸ
ਉਹ ਭਾਜੀ ਨਹੀਂ ਲੈਣਾ, ਮੈਂ ਜੇ ਕਹਿੰਦਾ ਨਹੀਂ ਲੈਣਾ, ਮੈਂ ਕਿਆ ਮੈਂ ਮੱਥਾ ਟਿਕਾਉਣਾ
ਤੂੰ ਗੱਲ ਤਾਂ ਸੁਣ ਲੈ ਉਰੇ ਆ ਕੇ। ਮੱਥਾ ਕੋਈ ਗੱਲ ਨਹੀਂ।
ਗੱਲ ਸੁਣ, ਗੱਲ ਸੁਣ ਲੈ।
ਨਹੀਂ, ਮੈਂ ਜਦ ਕੇ ਗੱਲ ਨਹੀਂ।
ਗੱਲ ਤਾਂ ਸੁਣ ਲੈ ਯਾਰ।
ਨਹੀਂ ਯਾਰ, ਗੱਲ ਸੁਣ।
ਉਹਦੀ ਗੱਲ ਸੁਣ ਲੈ ਪਹਿਲਾਂ ਪਰੇ ਹੋ ਕੇ।
ਚੱਲ ਆ ਚਲੀਏ ਬਾਈ, ਤੇ ਘੁਮਾ ਕੇ ਲੈ ਜਾ, ਆ ਚਲੀਏ, ਆ ਜਾ ਕਰਨ, ਕਰਨ।
ਇਹ ਠੀਕ ਹੋ ਜਾਊਗਾ ਬੰਦਾ, ਸਹੀ ਗੱਲ ਹੈ, ਆਪਣੇ ਘਰੇ ਆ ਜਾਊਗਾ, ਠੀਕ ਹੋ ਗਏ।
ਹੋਰ ਉਹ ਤਾਂ ਘਰ ਦੇ ਹਾਲਾਤ ਆ ਵੀ ਇਹਨਾਂ ਦਾ ਹੀ ਕਿਆ ਕਿਸੇ ਹੋਰ ਦਾ ਹੀ ਆ ਖੰਡਰ ਦਾ? ਅੱਛਾ, ਇਹ ਹੋਰ ਕਿਸੇ ਦਾ। ਜੁੱਤੀ ਗੱਡੀ 'ਚ ਹੈਗੀ ਹੈ, ਕੋਈ ਨਹੀਂ, ਗੱਡੀ 'ਚ ਹੈਗੀ ਹੈ, ਚਲੋ ਚਲੋ, ਕੋਈ ਹੈਗੀ ਜੁੱਤੀ।
ਆਹ ਪਾ ਲਓ, ਪਾਣੀ ਐਨ ਪੈਰ ਪਾਣੀ
ਮੈਂ ਲਿਆਨਾ ਲਿਆ।
ਆ ਪਾ ਲਓ, ਆ ਪਾ, ਆ ਪਾ।
ਜੁੱਤੀ ਲਿਆਨਾ।
ਆ ਪਾ ਲਓ, ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਪਲਾ ਲਿਆ, ਮੈਂ ਚੱਕ ਲਾਂ ਉੱਥੇ ਪਹਿਲੇ ਦੂਜਾ।
ਉਹ ਨਹੀਂ, ਮੈਂ ਲਿਆਨਾ ਜੁੱਤੀ।
ਉਹ ਕੋਈ ਨਹੀਂ।
ਛੱਡ ਦੋ, ਛੱਡ
ਆ ਜਾ ਉਹ ਬਿਜਨੇ ਆ ਕਰਨਾ ਹੁਣ ਪੈ ਜਾ।
ਜੁੱਤੀ ਬਾਈ ਕਿੱਥੇ ਇਹਨਾਂ ਦੀ? ਚੱਪਲਾਂ ਨਹੀਂ ਲੱਭਣੀ, ਆਪਣਾ ਕੰਮ ਲੱਗੇ ਇਹਦਾ।
ਹੈਗੀ ਜੀ ਜੁੱਤੀ ਕਿਤੇ ਉੱਥੇ ਬਾਹਰੇ ਪਈ ਗੱਡੀ 'ਚ ਜੁੱਤੀ ਇਹਨਾਂ ਦੀ। ਹੈਗੀ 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 ਆ? ਬਸ ਠੀਕ, ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਮੈਂ
ਬਸ ਪਾ ਲਓ, ਪਾ ਲਓ।
ਮੇਰੇ ਰਿਲੇਟਿਵ ਪੜ੍ਹੇ ਵੇ ਨਾ ਵਾ।
ਅੱਛਾ ਜੀ।
ਟਿਊਸ਼ਨ ਪੜ੍ਹਾਉਂਦਾ ਸੀ ਵਧੀਆ।
ਟਾਈਮ ਮਾੜਾ ਇਹਦੇ ਬਾਰੇ ਵੇਲੇ। ਅੱਛਾ ਜੀ।
ਬੰਦਾ ਸਮਝ ਵਾਲਾ ਜੀ।
ਭਾਈ ਤੂੰ ਤਾਂ ਪੜ੍ਹਿਆ ਯਾਰ ਬਹੁਤ ਆ ਕਹਿੰਦੇ। ਇਹ ਕਰਮਾਂ ਦਾ ਖੇਲ ਹੈ ਭਾਜੀ, ਕੋਈ ਹੈ ਨਾ ਪੁਰਾਣੇ ਕਰਮਾਂ ਦਾ ਜਾਂ ਕੋਈ ਇਸ ਜਨਮ 'ਚ ਕੋਈ ਕਰਮ ਜਾਂ ਪਿਛਲੇ ਜਿਹੜੇ ਕੀਤੇ ਉਹਦਾ। ਵੀਰੇ ਇਹਦੇ ਨਾਲੇ ਬਹਿ ਜਾ, ਲੰਘ ਜਾ ਗਾਹਾਂ ਨੂੰ, ਗਾਹਾਂ ਲੰਘ ਜਾ। ਨਾ ਕੋਈ ਗੱਲ ਨਹੀਂ, ਹੁਣ ਤਾਂ ਚੱਲ ਜਾਣਾ ਜੀ ਹੁਣ ਕੋਈ।
ਆ ਬੈਲ ਮੋਰ ਸੀਟ ਬੇਲੀ ਇੱਕ ਬੈਲ। ਕੋਈ ਨਹੀਂ, ਕੋਈ ਨਹੀਂ।
ਪਤਾ ਨਹੀਂ ਕਦ ਰੋਟੀ ਖਾਂਦਾ, ਕਦ ਨਹੀਂ ਖਾਂਦਾ।
ਚੱਲ ਸਿੰਘ ਬੈਲ ਬੈਲ। ਏ ਦੂਜੇ ਉਹ ਪਰਲੇ ਬੈਲ ਭਾਜੀ ਨੇ ਮੂਹਰੇ, ਭਾਜੀ ਨੇ ਵੀ ਜਾਣਾ ਕਰ।